2024 ਲਈ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਇਹ ਐਲਾਨ ਚੀਫ ਇਲੈਕਸ਼ਨ ਕਮਿਸ਼ਨ ਰਾਜੀਵ ਕੁਮਾਰ ਨੇ ਦਿੱਲੀ ਵਿਖੇ ਹੋਈ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦਿਆਂ ਕੀਤਾ। ਇਸ ਦੌਰਾਨ ਉਨ੍ਹਾਂ ਦੱਸਿਆ ਕਿ ਇਨ੍ਹਾਂ ਚੋਣਾਂ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਅਮਨੋ ਅਮਾਨ ਨਾਲ ਕੰਮ ਨੂੰ ਨੇਪਰੇ ਚਾੜ੍ਹਿਆ ਜਾਵੇਗਾ। ਪੰਜਾਬ ਅਤੇ ਹਰਿਆਣਾ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਤੇ ਹਰਿਆਣਾ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ ਤੇ 4 ਜੂਨ ਨੂੰ ਨਤੀਜੇ ਘੋਸ਼ਿਤ ਕੀਤੇ ਜਾਣਗੇ। ਲੋਕ ਸਭਾ ਦੀਆਂ ਚੋਣਾਂ ਦਾ ਹੋਇਆ ਐਲਾਨ, ਚੀਫ ਚੋਣ ਕਮਿਸ਼ਨ ਨੇ ਕੀਤਾ ਤਾਰੀਖਾਂ ਦਾ ਐਲਾਨ। ਦੇਸ਼ ਭਰ ਵਿੱਚ ਸੱਤ ਫੇਜ਼ 'ਚ ਹੋਣਗੀਆਂ ਚੋਣਾਂ। ਸੱਤਵੇਂ ਚਰਨ 'ਚ ਹੋਣਗੀਆਂ ਪੰਜਾਬ ਤੇ ਹਰਿਆਣਾ ਦੀਆਂ ਚੋਣਾਂ। ਪੰਜਾਬ ਤੇ ਹਰਿਆਣਾ 'ਚ ਪੈਣਗੀਆਂ 1 ਜੂਨ ਨੂੰ ਵੋਟਾਂ ਤੇ 4 ਜੂਨ ਨੂੰ ਆਉਣਗੇ ਨਤੀਜੇ। ਪੰਜਾਬ ਤੇ ਹਰਿਆਣਾ 'ਚ ਇੱਕ ਹੀ ਚਰਨ 'ਚ ਪੈਣਗੀਆਂ ਵੋਟਾਂ। ਪੰਜਾਬ 'ਚ 13 ਦੀਆਂ 13 ਸੀਟਾਂ ਲਈ ਹੋਵੇਗੀ VOTING। ਚੋਣ ਕਮਿਸ਼ਨ ਦੀ ਹੋਵੇਗੀ ਗਲਤ ਜਾਣਕਾਰੀਆਂ ਤੇ ਅਫਵਾਹਾਂ ਫੈਲਾਉਣ ਵਾਲਿਆਂ ਤੇ ਪੈਣੀ ਨਜ਼ਰ। ਲੋਕ ਵੀ ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ ਚੈੱਕ ਕਰਨ। ਬਿਨਾਂ ਚੈੱਕ ਕੀਤੇ ਜਾਣਕਾਰੀ ਅੱਗੇ ਨਾ ਵਧਾਓ। 2100 ਆਬਜ਼ਰਵਰ ਕੀਤੇ ਜਾਣਗੇ ਨਿਯੁਕਤ। ਚੋਣ ਕਮਿਸ਼ਨ ਅਨੁਸਾਰ ਅਸੀਂ ਆਪਣੀ ਵੈਬਸਾਈਟ ਤੇ ਸਹੀ ਗਲਤ ਦੀ ਵੀ ਜਾਣਕਾਰੀ ਦੇਵਾਂਗੇ। ਦੇਸ਼ ਭਰ 'ਚ ਪੂਰੇ ਅਮਨੋ ਅਮਾਨ ਤੇ ਭਾਰੀ ਸੁਰੱਖਿਆ ਪ੍ਰਬੰਧਾਂ ਹੇਠ ਹੋਣਗੀਆਂ 2024 ਦੀਆਂ ਚੋਣਾਂ। 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਤੋਂ ਦੇਸ਼ ਭਰ 'ਚ ਲੱਗਾ ਕੋਡ ਆਫ ਕੰਡਕਟ।